ਹਾਂਜੀ, ਵੈਰੀ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ, ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ। ਅੱਜ ਮੈਂ ਖੇਤ ਗੇੜਾ ਮਾਰ ਹੈਗੇ ਟਰੈਕਟਰ ਤੇ, ਨਾਲੇ ਲਿਆਉਣਾ ਸਾਗ, ਤੇ ਮੈਂ ਕਿਹਾ ਚਲੋ ਅੱਜ ਟਰੈਕਟਰ ਦਾ ਵੀ ਵਾਹਵਾ ਦਿਨਾਂ ਦਾ ਗੇੜਾ ਕਢਾਉਣ ਵਾਲਾ। ਧੋ ਕੇ ਉਦਾਂ ਹੀ ਖਿਲਾਰਦਾ ਸੀ ਤੇ ਫਿਰ ਚਲਾਇਆ ਨਹੀਂ। ਹੁਣ ਖਾਦ ਖੂਦ ਪਾਵਾਂਗੇ ਥੋੜੇ ਦਿਨਾਂ ਤੱਕ, ਫਿਰ ਲਿਆਵਾਂਗੇ। ਤੇ ਮੈਂ ਕਿਹਾ ਚੱਲ ਅੱਜ ਇੱਕ ਗੇੜੀ ਹੋ ਜਾਵੇ ਟਰੈਕਟਰ ਤੇ। ਸਾਰੇ ਨਾਲ ਨਾਲ ਮਿੱਟੀ ਲਈ ਜਾਂਦੀ ਆ ਤੇ ਵਧੀਆ ਕੰਮ ਆ ਹੁਣ। ਇਹ ਸਪੋਰਟ ਬਣ ਜੂਗੀ, ਸੜਕ ਥੋੜੀ ਉੱਚੀ ਬਣ ਗਈ ਤੇ ਹੁਣ ਸਪੋਰਟ ਬਣ ਜੂਗੀ ਸਾਈਡ ਤੇ। ਉਸਤਾਦ ਜੀ ਕਹਿੰਦੇ ਲੈ ਆਓ ਅੱਜ ਸਾਗ। ਮੈਂ ਕਿਹਾ ਚਲੋ ਅੱਜ ਸਾਗ ਤੋੜ ਲੈਂਦੇ ਹਾਂ, ਕਾਫੀ ਦਿਨ ਹੋ ਗਏ ਆ ਬਣਾਏ ਨੂੰ। ਮੁੜ ਕੇ ਐਵੇਂ ਨਿਸਰਦੀ ਜਾਂਦੀ ਸਰੋਂ ਤਾਂ ਪੱਕਦੀ ਜਾਂਦੀ ਆ। ਤੇ ਉਧਰੋਂ ਰੈਂਪੀ ਦਾ ਫੋਨ ਆਇਆ, ਜਿਹਦੇ ਆਪਾਂ ਮਕਾਨ ਦੀ ਸੇਵਾ ਦੀ ਵੀਡੀਓ ਪਾਈ ਸੀ, ਉਹ ਅੱਜ ਰੱਖਣੀ ਆ ਨਹੀਂ ਹੁਣ ਬਾਬਾ ਸੱਦਿਆ, ਹੁਣ ਕਹਿੰਦਾ ਛੇਤੀ ਆ ਜਾ। ਅੱਜ ਮੈਂ ਟਰੈਕਟਰ ਲੈ ਕੇ ਆਇਆ ਸੀ ਤੇ ਮੈਂ ਕਿਹਾ ਚਲੋ ਆਹ ਖਾਲਾ ਬਣਾਉਣ ਵਾਲਾ ਇਧਰੋਂ ਐ ਲੰਮਾ ਵੀ ਇਹ ਬਣਾ ਲਈਏ। ਤੇ ਮੌਸਮ ਵੀ ਥੋੜਾ ਬਦਲਵਾਈ ਜੀ ਤੇ ਹੋਰ ਹੀ ਧੁੰਦਲਾ ਜਿਹਾ ਹੋ ਗਿਆ, ਠੰਡ ਜੀ ਹੋ ਗਈ ਤੇ ਪੱਛੋਂ ਦੀ ਹਵਾ ਚੱਲ ਪਈ ਆ। ਖਾਲਾ ਥੋੜਾ ਜਿਹਾ ਮੈਨੂੰ ਗਿੱਲਾ ਲੱਗਦਾ, ਬਾਕੀ ਮੈਂ ਲੱਗ ਤਾਂ ਪੈਣਾ ਸੀਗਾ, ਉਹ ਲੰਮਾ ਕੱਢਣ ਵਾਲਾ ਪਿਆ ਤੇ ਥੋੜਾ ਜਿਹਾ ਗਿੱਲਾ ਜਿਹਾ, ਦਿਹਾੜੀ ਖੜ ਜਾਂਦੇ ਤਾਂ ਬੈਸਟ ਹੀ ਸੀਗਾ। ਉਧਰ ਹੁਣ ਰੈਂਪੀ ਤੇ ਸ਼ੁਰਲੀ ਸੇਠ ਫੋਨ ਲਾਈ ਜਾਂਦਾ, ਕਹਿੰਦਾ ਛੇਤੀ ਆ ਜਾਓ। ਹੁਣ ਮੈਂ ਸਾਗ ਤੋੜ ਕੇ ਹੀ ਜਾਂਦਾ, ਫਿਰ ਬਾਕੀ ਦੇ ਕੰਮ ਬਾਅਦ ਚੋਂ ਕਰਾਂ। ਜਦੋਂ ਮੈਂ ਮੂਡ ਜਿਹਾ ਬਣਾ ਕੇ ਆਵਾਂ ਉਦੋਂ ਨੂੰ ਕੋਈ ਨਾ ਕੋਈ ਕੰਮ ਪੈ ਜਾਂਦਾ। ਇਹਦੀ ਗਡਾਈ ਕਰਨ ਵਾਲੀ ਮਟਰਾਂ ਦੀ ਵੀ ਥੱਲੇ ਘਾਹ ਜਿਹਾ ਹੋ ਗਿਆ, ਬਾਕੀ ਥੋੜਾ ਹਜੇ ਗਿੱਲਾ ਇਹ ਵੀ ਮਾੜਾ ਸੁੱਕ ਜੇ ਤਾਂ ਫੇਰ ਕਰਾਂਗੇ ਕੰਮ। ਸਾਰੇ ਕੰਮ ਮੁੜ ਕੇ ਸਿਰੇ ਚੜ ਜਾਂਦੇ ਆ। ਤੇ ਉਧਰੋਂ ਉਹ ਮਹੀਨੇ ਸੰਗਰਾਂਦ ਵੀ ਨੇੜੇ ਆਉਂਦੀ ਜਾਂਦੀ ਆ। ਚਲੋ ਬਾਕੀ ਸਾਗ ਤੋੜੀਏ ਪਹਿਲਾਂ, ਫੇਰ ਕਰਦੇ ਆ ਬਾਕੀ ਦੇ ਕੰਮਕਾਰ। ਚਲੋ ਬਈ ਮਣਾ ਛੇਤੀ ਛੇਤੀ ਸਾਗ ਤੇ ਪਾਲਕ ਮੇਥੇ ਤੋੜੇ ਤੇ ਚੱਲੀਏ ਘਰਾਂ ਨੂੰ। ਅੱਜ ਠੰਡ ਜੀ ਅੱਗੇ ਨਾਲੋਂ ਵੱਧ ਗਈ। ਤੋਰਾ ਨਾ ਚਲਾ ਇਹ ਤੋ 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 ਓਏ ਮੋੜ ਇੱਧਰ ਨੂੰ ਮੋੜ ਵੀ ਰਣਿੰਦਰ, ਛੱਡ ਇੱਧਰ ਨੂੰ ਮੋੜ, ਹੱਥ ਪਿੱਛੇ ਕਰ ਲਾ, ਪਿੱਛੇ ਕਰ ਲਾ, ਛੱਡ ਦੇ ਹੱਥ, ਛੱਡ ਵੀ ਮੈਨੂੰ ਮਰੋੜ ਹੱਥ ਦਾ ਛੱਡ। ਇੱਥੇ ਫੜ, ਖੜ ਜਾ, ਇੱਥੇ ਇੱਥੇ ਬੈਠ ਆਏ, ਉਹ ਖੜ ਜਾ ਯਾਰ। ਐ ਮੋੜੀ ਦਾ ਤੂੰ ਤਾਂ ਫੜ ਲੈਣਾ ਇਹਨੂੰ ਘੱਟ ਤੇ ਧੁੱਪ ਤੇ ਮੈਂ ਚਲਾਉਣਾ ਨਾ। ਹੂੰ do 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 do.
ਆ ਟਰੈਕਟਰ ਉਹ ਵੀ ਉਸਤਾਦ ਸਾਡਾ ਕਹਿੰਦਾ ਹੁਣ ਮੇਰੇ ਨਾਲ ਸਾਗ ਚਰਾ ਅੱਜ। ਅੱਗੇ ਤਾਂ ਦਿਲਪ੍ਰੀਤ ਦੋ ਵਾਰੀ ਉਹ ਘਰੇ ਸੀਗੀ, ਅੱਜ ਹੁਣ ਮੈਂ ਖੇਤ ਵੀ ਜਾਣਾ ਖਾਲਾ ਕੱਢਣਾ, ਤੇ ਮੈਂ ਕਿਹਾ ਚੱਲ ਚਰਾ ਦਿੰਨੇ ਬਾਈ, ਚੱਲ ਲਾ ਰੁੱਗ ਬਾਈ।
ਖੁਸ਼ ਨੇ ਚਰਾਇਆ ਦੋ ਵਾਰੀ।
ਅੱਗੇ ਪੁਰਾਣੇ ਜ਼ਮਾਨੇ 'ਚ ਟੋਕਿਆਂ ਨਾਲ ਕੁਤਰਦੇ ਸੀ, ਆ ਦੂਜੇ ਨਾਲ ਦਾਤ ਨਾਲ, ਹੁਣ ਟੋਕੇ ਚੱਲ ਪਏ। ਹਾਂਜੀ ਉਸਤਾਦ ਜੀ, ਧਰਤਾ ਸਾਗ?
ਹਾਂਜੀ, ਪਾਤਾ।
ਲੈ ਵੀ ਐ ਚੱਕ ਤਾਂ ਕੰਮ।
ਹਾਂਜੀ।
ਚੱਲ ਮੈਂ ਚੱਲਿਆ ਹੁਣ ਖੇਤ।
ਠੀਕ ਹੈ ਜੀ।
ਗੰਮਾ ਸੇਠ ਖਾਲਾ ਕੱਢਿਆ ਮੈਂ ਹੈਂ, ਤੂੰ ਸੇਕ ਅੱਗ ਲੈ ਨਜ਼ਾਰੇ।
ਕੱਢਿਓ। ਨਹੀਂ ਨਹੀਂ, ਧੂੰਆਂ ਜਿਹਾ ਆਉਂਦਾ ਅੱਜ ਤਾਂ।
ਲੱਗ ਪਿਆ ਬਈ ਖੇਤ ਆ ਕੇ। ਹੋ ਇੱਕ ਸਾਈਡ ਖੇਤੀ। ਗੰਮਾ ਕਹਿੰਦਾ ਵੀ ਅੱਜ ਟਾਈਮ ਹੈਗਾ, ਮੈਂ ਕਿਹਾ ਕਰ ਦਿੰਨੇ ਬਈ ਹੱਲ। ਕੱਲ ਪਰਸੋਂ ਨੂੰ ਫੇਰ ਪ੍ਰੋਗਰਾਮ ਜੇ ਵਿੱਚ ਉਹ ਕਰਾਂਗੇ, ਕੰਮ ਨਿਬੜਿਆ ਹੀ ਚੰਗਾ ਹੁੰਦਾ। ਬਣਾ ਦਿੰਨੇ ਹੁਣੇ ਘੰਟੇ ਜਿਹਾ। ਬਈ ਮਿੱਤਰ ਗੰਮਿਆ ਧੰਨਵਾਦ ਤੇਰਾ, ਖਾਲਾ ਬਣਾਦਾ ਸੀ, ਓਕੇ ਦੀ ਰਿਪੋਰਟ ਬਣ ਗਿਆ। ਹੁਣ ਬੇਫਿਕਰੀ ਆ। ਉਹ ਪਰੇ ਰਹਿ ਗਿਆ ਟੋਟਾ, ਉਹ ਫਿਰ ਬਣਾਉਣਾ, ਗਿੱਲਾ ਹੋ ਗਿਆ ਕੱਲ। ਹਾਂ, ਦਸ ਦਿਨ ਨਹੀਂ ਲਾਉਣਾ ਆਪਾਂ, ਸੰਗਰਾਂਦ ਤੋਂ ਬਾਅਦ ਚ ਲਾਉਣਾ। ਹਾਂ, ਵਧੀਆ ਬਣ ਜਾਣਾ। ਆਹੋ, ਉਦੋਂ ਤੋਂ ਬਣਾ ਦੇਣਾ, ਘੰਟਾ ਤੜਕੇ ਚਾਹੀਦਾ ਵੀ ਆ। ਰੀਲ ਆ। ਹੂੰ। ਸਾਢੇ ਪੰਜ ਹੋ ਗਏ, ਪੌਣੇ ਛੇ, ਤੇ ਉਸਤਾਦ ਸਾਡੇ ਨੇ ਹੁਣ ਕੀ ਆਹ ਕਹਿੰਦੇ ਆ ਮਾਲਵੇ ਚ ਆਲਣ, ਹਾਂ ਵੀ ਜੋ ਵੀ ਹੁੰਦਾ ਏ, ਹੁਣ ਪਾ ਕੇ ਤੇ ਸਾਗ ਹੋ ਗਿਆ ਪੂਰਾ ਡਨ, ਮਲਾਈ ਵਰਗਾ ਬਣ ਗਿਆ।
ਆਲਣ। ਆਲਣ।
ਤੇ ਆਪਾਂ ਕਿੰਨੇ ਵਜੇ ਧਰਿਆ ਇਹ ਤੂੰ?
ਬਾਰਾਂ ਵਜੇ ਪੂਰੇ।
ਬਾਰਾਂ ਵਜੇ। ਬਾਰਾਂ ਤੋਂ ਲੈ ਕੇ ਸਾਢੇ ਪੰਜ ਪੌਣੇ ਛੇ ਤੱਕ ਰੱਜਿਆ, ਫੇਰ ਗੱਲ ਬਣਦੀ। ਹਜੇ ਵੀ ਇਹਨੇ ਆਹ ਆਟਾ ਜਿਹਾ ਪਾ ਕੇ ਤੇ ਹਜੇ ਵੀ ਟਾਈਮ ਲਾਉਣਾ, ਸੇਕ ਲਾਉਣਾ, ਫੇਰ ਓਕੇ ਹੋਣਾ ਬਾਈ।
ਸੇਕ ਲਾਉਣਾ।
ਤੇ ਕਈ ਤਾਂ ਬਾਈ ਚਾਰ ਵਜੇ ਲਿਆ ਕੇ ਬਣਾ ਲੈਂਦੇ, ਪਤਾ ਨਹੀਂ ਉਹ ਕਿਵੇਂ ਖਾਂਦੇ ਡੱਕੇ ਜੇ। ਸਾਡਾ ਤਾਂ ਮਲਾਈ ਵਰਗਾ ਸਾਗ ਹੁੰਦਾ, ਪੀਲਾ ਪੀਲਾ, ਇਹ ਨਹੀਂ ਵੀ ਹਰਾ ਹੁੰਦਾ। ਘੈਂਟ ਹੁੰਦਾ ਕੰਮ। ਤੇ ਸਾਡਾ ਉਸਤਾਦ ਬਣਾਉਂਦਾ ਸਾਗ ਪੂਰਾ ਇੱਕ ਨੰਬਰ, ਐਵੇਂ ਨਹੀਂ ਕਹਿੰਦੇ। ਆਹ ਵੇਖ ਲਓ, ਸ਼ਾਮ ਸੂਰਜ ਗਿਆ। ਤੇ ਅੱਜ ਮੈਂ ਵੀ ਰੋਲਿਆ ਖੁਲਿਆ ਜਿਹਾ ਫਿਰਦਾ, ਖਾਲਾ ਖੁਲਾ ਕੱਢ ਕੇ ਉਸ ਤੋਂ ਬਾਅਦ ਬਸ ਐਂ ਤੁਰਿਆ ਫਿਰਦਾ। ਤੇ ਹੁਣ ਮੂੰਹ ਮਾ ਧੋਨੇ ਆ ਤੇ ਹੁਣ ਚੱਲਦੇ ਆ ਗੁਰੂ ਘਰੇ, ਤੇ ਫਿਰ ਆ ਕੇ ਕਰਾਂਗੇ ਇੰਜੋਏ। ਬਾਕੀ ਇਹ ਸਾਰਾ ਦਿਨ ਇਦਾਂ ਹੀ ਚੱਲ ਗਿਆ।
ਮੱਕੀ ਦੀ ਰੋਟੀ ਖਾਣੀ ਜੀ?
ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਨਾਲ ਮੱਖਣ, ਅਮੂਲ ਬਟਰ।
ਠੀਕ ਹੈ।
ਲੈ ਅੱਜ ਅਮੂਲ ਪਾਉਂਦੇ ਆਪਾਂ ਵੀ। ਹਾਂ, ਛੋਟੀਆਂ ਮਿਲੀਆਂ ਨਾ। ਅਮਨ ਅਮੂਲ ਬਟਰ ਪਾਏਗਾ ਅੱਜ। ਤੁਸੀਂ ਖਾ ਲਈਆਂ?
ਨਾ।
ਲਓ ਮੱਕੀ ਦੀ ਰੋਟੀ, ਸਰਸੋਂ ਦਾ ਸਾਗ।
ਸਾਗ ਕਰਨ ਲੱਗੇ ਟਰਾਈ, ਮੱਖਣ ਪਾ ਕੇ ਤੇ ਹੁਣ ਕਰਦੇ ਆ ਟਰਾਈ। ਵੈਸੇ ਮੈਂ ਪਹਿਲਾਂ ਵੀ ਜਦੋਂ ਬਣਿਆ ਸੀ, ਮੈਂ ਖਾ ਕੇ ਗਿਆ ਸੀ ਗੁਰੂ ਘਰ, ਮੈਂ ਨਾ ਪੂਰਾ ਟੇਸਟੀ ਬਣਿਆ। ਇੱਕ ਜਿਹੜੀ ਆਪਣੀ ਸਰੋਂ ਆ, ਪੂਰੀ ਇੱਕ ਨੰਬਰ ਤੇ, ਬਾਕੀ ਬਣਾਉਣ ਦਾ ਜਿਹੜਾ ਤਰੀਕਾ, ਸਾਰਾ ਦਿਨ ਇਹਨੂੰ ਰਿੰਨੀ ਜਾਓ ਰਿੰਨੀ ਜਾਓ, ਫਿਰ ਸਾਗ ਬਣਦਾ ਹੈਨਾ। ਇਹ ਸਾਗ ਬਣਿਆ ਉਸਤਾਦ ਜੀ ਪੂਰਾ ਇੱਕ ਨੰਬਰ, ਓਕੇ ਆ। ਹੁਣ ਰੋਟੀਆਂ ਖਾਈਏ ਦੱਬ ਕੇ, ਲਈ ਆ ਕਿ ਮੱਕੀ ਦੀਆਂ ਹੁਣ।
ਠੀਕ ਹੈ ਜੀ।
ਤੁਸੀਂ ਨਹੀਂ ਖਾਣੇ ਕੋਈ ਦਾ? ਹਾਲੇ ਰੋਕ ਕੇ ਖਾ ਲਓ।
ਹਜੇ ਨਹੀਂ ਭੁੱਖ।
ਕਿਉਂ?
ਸਕੂਲੋਂ ਆ ਕੇ ਖਾ ਲਏ ਸੀ ਪਰੌਂਠੇ, ਹਜੇ ਭੁੱਖ ਨਹੀਂ।
ਅੱਛਾ।